ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਤਗੜਾ ਉਪਰਾਲਾ ਕੀਤਾ ਗਿਆ ਕਿ ਤਰਤਾਲੀ ਕਿਸਮ ਦੀਆਂ ਜਿਹੜੀਆਂ ਸੇਵਾਵਾਂ ਵਾ ਵੱਖ-ਵੱਖ ਥਾਵਾਂ ਤੇ ਕੈਂਪ ਲਗਾ ਕੇ ਕੀਤੀਆਂ ਜਾ ਰਹੀਆਂ ਵਾ। ਅੱਜ ਅਸੀਂ ਗਵਰਨਮੈਂਟ ਹਾਈ ਸਕੂਲ ਮੋਨੀ ਮੰਦਰ ਧਾਰੀਵਾਲ ਇੱਥੇ ਖੜੇ ਆ, ਜਿੱਥੇ ਕਿ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੀਆਂ ਹਦਾਇਤਾਂ ਤੇ ਤੇ ਸੁਵਿਧਾ ਕੈਂਪ ਲਗਾ ਗਿਆ ਹੋਗਾ, ਜਿੱਥੇ ਪੰਜਾਬ ਸਰਕਾਰ ਵੱਲੋਂ ਜਿਹੜਾ ਇੱਕ ਉਹਨਾਂ ਨੇ ਕੀਤਾ ਵਾ ਵੀ ਸਰਕਾਰ ਤੁਹਾਡੇ ਦੁਆਰ ਦੇ ਤਹਿਤ ਘਰ ਘਰ ਸਹੂਲਤਾਂ ਦਿੱਤੀਆਂ ਜਾ ਰਹੀਆਂ। ਮੈਂ ਤੁਹਾਨੂੰ ਕੈਮਰਾਮੈਨ ਨੂੰ ਕਹਾਂਗਾ ਇੱਕ ਮਿੰਟ ਦਿਖਾ ਦਿਓ, ਇਹ ਸੇਵਾ ਕੇਂਦਰ ਵਾਲੇ ਆ ਕੈਬਨ। ਅੱਗੇ ਆ ਜਾਓ ਭਾਜੀ। ਆਹ ਦਫ਼ਤਰ ਨਗਰ ਕੌਂਸਲ ਧਾਰੀਵਾਲ ਦੇ ਕੈਬਨ ਲੱਗਾ ਹੋਇਆ ਜੇ, ਇਹਨਾਂ ਦੇ ਕਰਮਚਾਰੀ ਵੀ ਹੈਗੇ ਆ। ਇੱਧਰ ਸਾਡੇ ਆਪਣੇ ਮੈਮ ਈਓ ਨਗਰ ਕੌਂਸਲ ਧਾਰੀਵਾਲ ਦੇ, ਇਹ ਵੀ ਆਪਣੀ ਡਿਊਟੀ ਤੇ ਮੌਜੂਦ ਹੈ। ਇੱਧਰ ਆ ਸਬ ਤਹਿਸੀਲ ਧਾਰੀਵਾਲ ਦਾ ਦੇਖਿਓ ਜਰਾ, ਇਹ ਸਾਡੇ ਕਰਮਚਾਰੀ ਜਿਹੜੇ ਤਹਿਸੀਲ ਦਾ ਉਹ ਵੀ ਹੈ ਨੇ। ਆ ਸਾਡੇ ਆ ਵਾਈਸ ਪ੍ਰਧਾਨ ਨਗਰ ਕੌਂਸਲ ਧਾਰੀਵਾਲ, ਇਹ ਵੀ ਮੌਜੂਦ ਨੇ ਤੇ ਹੋਰ ਵੀ ਆਪਾਂ ਸਾਰਿਆਂ ਨਾਲ ਇੰਟਰੋਡਕਸ਼ਨ ਕਰਾਵਾਂਗੇ। ਇਹ ਆਪਣੇ ਨਗਰ ਕੌਂਸਲ ਧਾਰੀਵਾਲ ਦੇ ਦੀਪਕ ਜੀ, ਆਪਣੇ ਆਪ ਮਲਹੋਤਰਾ ਜੀ, ਆਹ ਸਾਡੇ ਆਮ ਆਮ ਆਦਮੀ ਪਾਰਟੀ ਦੇ ਪ੍ਰਧਾਨ ਆਹ ਸਾ- ਜਿੰਨੇ ਵੀ ਹੈਗੇ ਆ, ਅਹੁਦੇਦਾਰ ਬੈਠੇ ਆ। ਤੇ ਭਾਜੀ, ਆਹ ਕਿਹੜਾ ਮਹਿਕਮੇ ਦਾ ਬੂਥ ਲੱਗਾ ਜੀ?
ਇਹ ਆਮ ਆਦਮੀ ਪਾਰਟੀ ਵੱਲੋਂ ਬੈਠੇ ਮਹਿਕਮਾ ਸਾਹਿਬ, ਤੁਸੀਂ ਦੱਸੋ ਸਾਰੇ ਡਿਪਾਰਟਮੈਂਟ ਇੱਥੇ।
ਤੇ ਹਾਂਜੀ, ਅੱਗੇ ਆ ਜਾਓ ਭਾਜੀ। ਆ ਦਫ਼ਤਰ ਹੈਗਾ ਖੁਰਾਕ ਤੇ ਸਿਵਲ ਸਪਲਾਈ ਧਾਰੀਵਾਲ, ਤੇ ਇਹ ਹੈਗਾ ਸੀਡੀਪੀਓ ਦਾ। ਇੱਧਰ ਮਾਰਿਓ ਝਾਤੀ, ਆ ਸੀਡੀਪੀਓ ਦਫ਼ਤਰ ਹੈ ਜਿੱਥੋਂ ਕਿ ਪੈਨਸ਼ਨਾਂ ਪੁਨਸ਼ਨਾਂ ਲੱਗਦੀਆਂ ਵਾ। ਵਿਭਾਗ ਤੇ ਹੋਰ ਵੀ ਬਥੇਰੇ ਆ, ਪਰ ਇਹਨਾਂ ਦਾ ਕਹਿਣ ਮੁਤਾਬਕ ਆ ਕਿ ਵਿਭਾਗ ਸਾਰੇ ਆਏ ਆ ਪਰ ਸਹੂਲਤਾਂ ਦਿੱਤੀਆਂ ਜਾ ਰਹੀਆਂ। ਸਰਕਾਰ ਤੁਹਾਡੇ ਦੁਆਰ।
ਮੈਂ ਮੇਰਾ ਨਾਮ ਜੋਬਨ ਬੋਪਰਾ ਹੈ ਜੀ, ਮੈਂ ਬਲਾਕ ਪ੍ਰਭਾਰੀ ਹਾਂ। ਮੈਨੂੰ ਪਾਰਟੀ ਨੇ ਸੇਵਾ ਦਾ ਮੌਕਾ ਦਿੱਤਾ। ਇਹ ਆਪ ਦੀ ਸਰਕਾਰ ਆਪ ਦੇ ਦੁਆਰ ਮਾਨ ਸਾਹਿਬ ਦੀ ਨੇਕ ਸੋਚ ਚੋਂ ਇੱਕ ਪ੍ਰੋਗਰਾਮ ਉਪਜਿਆ, ਜਿਹੜਾ ਤੁਹਾਡੇ ਘਰ ਘਰ ਜਾ ਕੇ ਜਾਂ ਤੁਹਾਡੇ ਮੁਹੱਲਿਆਂ 'ਚ ਜਾ ਕੇ ਤੁਹਾਡੀਆਂ ਮੁਸ਼ਕਲਾਂ ਸੁਣੂਗਾ। ਉਹਨਾਂ ਮੁਸ਼ਕਲਾਂ ਵਿੱਚ ਤੁਹਾਡੇ ਕਿਸੇ ਵੀ ਤਰ੍ਹਾਂ ਦੇ ਕਾਗਜ਼ੀ ਡਿਪਾਰਟਮੈਂਟ ਦੇ ਵਿੱਚ ਜਾਂ ਕੋਈ ਆਧਾਰ ਕਾਰਡ ਦਾ ਪ੍ਰੋਬਲਮ ਆਉਂਦੀ ਆ ਤੁਹਾਨੂੰ, ਕਦੇ ਰਜਿਸਟਰੀਆਂ ਦੇ ਵਿੱਚ ਕੋਈ ਨਿਸ਼ਾਨਦੇਹੀ ਦੀ, ਕੋਈ ਇੰਤਕਾਲ ਦੀ ਪ੍ਰੋਬਲਮ ਆਉਂਦੀ ਆ, ਜਾਂ ਕਿਸੇ ਜਨਮ ਸਰਟੀਫਿਕੇਟ, ਮੌਤ ਸਰਟੀਫਿਕੇਟ, ਕੋਈ ਵੀ ਡਰਾਈਵਿੰਗ ਲਾਇਸੈਂਸ ਦੇ ਵਿੱਚ, ਉਹ ਤੁਹਾਡੇ ਇੱਥੇ ਬੈਠ ਕੇ ਨਿਪਟਾਰੇ ਕੀਤੇ ਜਾਣਗੇ। ਹੋਰ ਵੀ ਜਿਹੜੀਆਂ ਮੁਸ਼ਕਲਾਂ ਨੇ ਆਮ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਲੋਕਾਂ ਨੂੰ ਵਿਭਾਗੀ ਤੌਰ ਤੇ ਆਉਂਦੀਆਂ ਨੇ, ਉਹ ਸਾਰੀਆਂ ਮੁਸ਼ਕਲਾਂ ਇੱਥੇ ਹੱਲ ਕੀਤੀਆਂ ਜਾਣਗੀਆਂ।
ਸਰ, ਅੱਜ ਕੁੱਲ ਕਿੰਨੇ ਇੱਥੇ ਵਿਭਾਗ ਬੁਲਾਏ ਗਏ?
ਇਹ ਵਿਭਾਗ, ਹਰ ਵਿਭਾਗ ਦਾ ਇੱਕ ਨੁਮਾਇੰਦਾ ਇੱਥੇ ਆਉਣਾ ਜ਼ਰੂਰੀ ਆ। ਉਹ ਜਿਹੜੇ ਵਿਭਾਗ ਦੇ ਨੁਮਾਇੰਦੇ ਨਹੀਂ ਆ ਸਕਦੇ, ਉਹਨਾਂ ਦੀਆਂ ਰਿਪੋਰਟਸ ਅਸੀਂ ਇੱਥੋਂ ਬਣਾ ਕੇ ਉਹਨਾਂ ਨੂੰ ਦਵਾਂਗੇ ਤੇ ਉਹਨਾਂ ਕੋਲ ਕੰਮ ਸੌਰਟ ਆਊਟ ਕਰਾਉਣ ਦੇ ਇੱਥੇ ਈਓ ਮੈਡਮ ਬੈਠੇ ਨੇ ਧਾਰੀਵਾਲ ਦੇ, ਉਹਨਾਂ ਦੀ ਸੁਪਰਵਿਜ਼ਨ ਵਿੱਚ ਅੱਜ ਦਾ ਇਹ ਕੈਂਪ ਲੱਗਾ। ਠੀਕ ਹੈ ਜੀ। ਡਿਪਾਰਟਮੈਂਟਲ ਜਿੰਨੀ ਵੀ ਜਾਣਕਾਰੀ ਹੈ ਤੁਹਾਨੂੰ ਉਹ ਦੇ ਸਕਦੇ ਨੇ। ਬਾਕੀ ਹਰ ਡਿਪਾਰਟਮੈਂਟ ਦਾ ਇੱਥੇ ਆਉਣਾ ਅਨਿਵਾਰਿਆ ਜ਼ਰੂਰੀ ਹੈ।
ਭਾਜੀ, ਕਿੰਨਾ ਕੁ ਉਤਸ਼ਾਹ ਵਾ, ਕਿੰਨੇ ਕੁ ਲੋਕ ਆਏ ਹੁਣ ਤੱਕ?
ਉਤਸ਼ਾਹ ਦੇਖੋ, ਮਜ਼ਾ ਆ ਰਿਹਾ ਕੰਮ ਕਰਨ ਦਾ, ਚੰਗਾ ਲੱਗ ਰਿਹਾ। ਕਿਸੇ ਦੀ ਮੁਸ਼ਕਲ ਆਉਂਦੀ ਹੈ ਤੇ ਅਸੀਂ ਹੱਲ ਕਰ ਸਕੀਏ, ਇਹ ਤੋਂ ਵੱਡੀ ਗੱਲ ਕੋਈ ਨਹੀਂ, ਤੇ ਕਰ ਰਹੇ ਆ। ਬਾਕੀ ਇਹ ਆ ਵੀ ਸ਼ੁਰੂਆਤ ਹੈ, ਸ਼ੁਰੂਆਤ ਦੇ ਰੁਝਾਨ ਹੀ ਚੰਗੇ ਆ। ਬਾਕੀ ਇਹ ਹਰ ਰੋਜ਼ ਕੈਂਪ ਲੱਗਿਆ ਕਰਦੇ ਆ ਤੇ ਇਹ ਉਤਸ਼ਾਹ ਵਧੇਗਾ ਦਿਨੋਂ ਦਿਨ। ਤੇ ਇਹ ਜਿਹੜਾ ਇਹਦੇ ਵਿੱਚ ਪੱਖਪਾਤ ਨੂੰ ਛੱਡ ਕੇ, ਪਾਰਟੀ ਬਾਜੀ ਨੂੰ ਛੱਡ ਕੇ ਸਾਰੇ ਲੋਕਾਂ ਦੇ ਕੰਮ ਆ। ਮੈਂ ਤੁਹਾਡੇ ਮਾਧਿਅਮ ਨਾਲ ਇੱਕ ਮੈਸੇਜ ਵੀ ਦੇਣਾ ਚਾਹੁੰਦਾ ਵੀ ਇਹਨੂੰ ਆਮ ਆਦਮੀ ਪਾਰਟੀ ਦਾ ਕੈਂਪ ਨਾ ਸਮਝਿਆ ਜਾਵੇ, ਇਹ ਸਰਕਾਰ ਦਾ ਕੈਂਪ ਆ, ਤੁਹਾਡੀ ਸਰਕਾਰ ਆ, ਤੁਹਾਡੇ ਕੰਮ ਸਾਰਿਆਂ ਦੇ ਕੰਮ ਹੋਣਗੇ, ਸਰਬਪੱਖੀ ਕੰਮ ਹੋਣਗੇ ਤੇ ਕੋਈ ਆਮ ਆਦਮੀ ਪਾਰਟੀ ਦਾ ਕੋਈ ਇੱਥੇ ਕੋਈ ਨਹੀਂ ਕਿ ਬਾਂਹ ਫੜ ਕੇ ਸਪੈਸ਼ਲ ਲਿਆਂਦਾ ਜਾਊ ਤਾਂ ਉਹਦਾ ਕੰਮ ਹੋਊਗਾ। ਸੋ ਤੁਹਾਡੇ ਰਾਹੀਂ ਮੈਸੇਜ ਵੀ ਆ ਵੀ ਇਹਨੂੰ ਜਿੰਨਾ ਵੀ ਤੁਹਾਡੀਆਂ ਜੋ ਮੁਸ਼ਕਲਾਂ ਨੇ, ਜਿੰਨੀਆਂ ਵੀ ਆ, ਆਪਣੀਆਂ ਲੈ ਕੇ ਪਹੁੰਚੋ ਤਾਂ ਹੀ ਹੱਲ ਕਰ ਸਕੀਏ।
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਕਹਿੰਦਾ ਤੇ ਇੱਕ ਤੇ ਇਹਨਾਂ ਨੇ ਟਾਈਮ ਤੇ ਨਹੀਂ ਦੱਸਿਆ ਜੀ, ਰਾਤੀ ਸਵਾ ਸੱਤ ਸਵਾ ਸੱਤ ਦੱਸਿਆ। ਪਬਲਿਕ ਨੂੰ ਵੀ ਤੁਹਾਨੂੰ ਨਹੀਂ ਪਤਾ ਤੇ ਪਬਲਿਕ ਨੂੰ ਕੀ ਪਤਾ ਹੋਏਗਾ? ਤੇ ਦੂਸਰਾ, ਜੇਕਰ ਇੱਥੇ ਪਬਲਿਕ ਆਈ ਹੈ, ਕਿੰਨੀ ਵੀ ਕਿਹਾ ਵਾ, ਤੇ ਉਹਨਾਂ ਦਾ ਮੈਨੂੰ ਕੋਈ ਅਜੇ ਤੱਕ ਰਿਜ਼ਲਟ ਨਹੀਂ ਮਿਲਿਆ ਵੀ ਕੀ ਕੰਮ ਕਿਸੇ ਦਾ ਹੋਇਆ। ਇਹਦੇ ਬਾਰੇ ਪੁੱਛਦੇ ਹੋ, ਕਹਿੰਦੇ ਜੀ ਇੱਥੋਂ ਨਹੀਂ ਹੋਣਾ, ਉੱਥੇ ਆ ਜਾਓ। ਤੇ ਇੱਥੇ ਆ ਵੀ ਖਰਾਬੀ ਵਾਲੇ ਕੰਮ ਆ। ਇਹ ਮੈਨੂੰ ਇੱਕ ਵੀ ਦੱਸ ਦਿਓ ਵੀ ਅਜੇ ਤੱਕ ਇਹ ਕੀ ਟਾਈਮ ਹੋ ਗਿਆ, ਵੀ ਇਹ ਤੋਂ ਬਾਰਾਂ ਵਜ ਗਏ ਹੋਣਗੇ ਤੇ ਇੱਕ ਵੀ ਨਹੀਂ ਕੰਮ ਕਿਹੜੇ ਬੰਦੇ ਦਾ ਹੋਇਆ, ਮੈਨੂੰ ਸਮਝਾ ਦਿਓ। ਇਹਦਾ ਖਰਾਬੀ ਹੁੰਦੀ ਆ, ਪਹਿਲਾਂ ਦੱਸਣ ਵੀ ਇਹ ਕੰਮ ਹੋਣਾ। ਅਫਸਰ ਉੱਥੇ ਆ ਗਏ, ਉਹ ਕਿਹੜੇ ਪਿੱਛੋਂ ਆਏ ਨੇ, ਕਿਹੜੇ ਦਫ਼ਤਰ ਨੂੰ ਉੱਥੇ ਉੱਥੋਂ ਦੀ ਵੀ ਪਬਲਿਕ ਖਰਾਬ ਹੁੰਦੀ ਸਾਡੀ। ਜਿਹੜੇ ਸੰਗਤ ਉੱਥੇ ਗਈ ਆ, ਉਹਦਾ ਆਪਣੇ ਰੂਟੀਨ ਚ ਕੰਮ ਚ ਉਹ ਵੀ ਖਰਾਬ ਹੁੰਦੇ ਆ। ਇੱਥੇ ਕਹਿੰਦੇ ਨੇ ਕੈਂਪ ਲਾਇਆ, ਅਸੀਂ ਬਹੁਤ ਖੁਸ਼ ਖੁਸ਼ ਹੋਆ ਵੀ ਕੈਂਪ ਲਾਇਆ, ਪਰ ਕਿਸੇ ਦਾ ਕੰਮ ਤੇ ਹੋਣਾ ਚਾਹੀਦਾ ਨਾ।
ਨਮਸਕਾਰ ਜੀ। ਪਹਿਲੇ ਤੇ ਆਪਾਂ ਡੀਸੀ ਸਾਹਿਬ ਦੇ ਹੁਕਮਾਂ ਅਨੁਸਾਰ ਕੈਂਪ ਲਗਵਾਇਆ ਗਿਆ ਕਿ ਤਾਂ ਕਿ ਪਬਲਿਕ ਨੂੰ ਕੋਈ ਮੁਸ਼ਕਲ ਨਾ ਹੋਵੇ, ਉਹਨਾਂ ਦੀਆਂ ਮੁ- ਮੁਸ਼ਕਲਾਂ ਨੂੰ ਮੌਕੇ ਤੇ ਹੀ ਹੱਲ ਕੀਤਾ ਜਾਵੇ ਤੇ ਉਹ ਉਹਨਾਂ ਦੇ ਹੁਕਮਾਂ ਅਨੁਸਾਰ ਸਾਰੇ ਡਿਪਾਰਟਮੈਂਟ ਇੱਥੇ ਹਾਜ਼ਰ।
ਇਹ ਅਨਾਊਂਸਮੈਂਟ ਕਰਾਈ ਗਈ ਕੋਈ ਪਬਲਿਕ ਵਾਸਤੇ ਵੀ ਕੈਂਪ?
ਜੀ, ਇਹ ਸਾਨੂੰ ਫਿਲਹਾਲ ਮੈਂ ਕੱਲ੍ਹ ਮੀਟਿੰਗ ਤੇ ਹੀ, ਲੋਕਲ ਬੋਡੀ ਮਿਨਿਸਟਰ ਦੀ ਮੀਟਿੰਗ ਸੀ, ਚੰਡੀਗੜ੍ਹ ਸੀਗੀ ਤੇ ਮੀਟਿੰਗ ਅਟੈਂਡ ਕੀਤੀ ਸਾਡੇ ਮੁਲਾਜ਼ਮਾਂ ਨੇ। ਅਨਾਉਂਸਮੈਂਟ ਤੇ ਫਿਰ ਅੱਜ ਕਰਾਵਾਂਗੇ, ਉਹਦਾ ਅਵੇਅਰ ਕਰਵਾਇਆ, ਕੱਲ੍ਹ ਫਿਰ ਕੈਂਪ ਲੱਗਣਾ।
ਕੈਂਪ ਕੈਂਪ ਲੱਗਣ ਤੋਂ ਬਾਅਦ ਵੀ ਅਨਾਉਂਸਮੈਂਟ ਕਰਾਓਗੇ? ਇੱਕ ਦਿਨ ਪਹਿਲੇ ਕਰਾਉਣੀ ਫਰਜ਼ ਬਣਦੀ ਹੈ ਨਾ।
ਕੱਲ੍ਹ ਵੀ ਲੱਗਣਾ, ਕਿਉਂਕਿ ਕੱਲ੍ਹ ਸਾਨੂੰ ਮੌਕੇ ਤੇ ਪਤਾ ਹੀ ਚੱਲਾ ਕਿ ਕੈਂਪ ਲੱਗਣਾ ਤੇ ਮੈਂ ਬਾਹਰ ਸੀਗੀ। ਅਨਾਉਂਸਮੈਂਟ ਹੋ ਜਾਏਗੀ, ਅੱਜ ਹੀ ਹੋ ਜਾਏਗੀ।
ਦੇਖਣ
ਮੈਡਮ, ਕਿੰਨੇ ਕੁ ਕੰਮ ਹੋਏ?
ਦੋ ਦੋ ਤੋਂ ਪੰਜ ਅੱਜ ਫਿਰ ਕੈਂਪ ਹੈ, ਉਹਦੇ ਵਿੱਚ ਅਨਾਉਂਸਮੈਂਟ ਹੋ ਜਾਏਗੀ।
ਮੈਡਮ ਜੀ, ਕਿੰਨੇ ਕੁ ਕੰਮ ਹੋ ਗਏ ਹੁਣ ਤੱਕ? ਕੀ ਰਿਪੋਰਟ ਮਿਲੀ ਹੈ ਤੁਹਾਨੂੰ ਵੀ ਕਿਹੜੇ ਕਿਹੜੇ ਵਿਭਾਗ ਦਾ ਕਿੰਨੇ ਕੰਮ ਨਿ- ਨਿਬੜੇ ਜਿਹੜੇ?
ਮੈਂ ਰਿਪੋਰਟ ਹਲੇ ਕਲੈਕਟ ਕਰ ਰਹੀ ਹਾਂ, ਕਿਉਂਕਿ ਟਾਈਮ ਹੈਗਾ ਲਾਸਟ ਵਿੱਚ ਸਿਕਸਟੀਨ ਟਵੰਟੀ ਹੋ ਜਾਏਗੀ।
ਹੁਣ ਤੱਕ ਕਿੰਨੇ ਕੰਮ ਹੋਏ ਗਏ, ਦੱਸੋਗੇ ਜਰਾ? ਕਿੰਨੇ ਲੋਕਾਂ ਦੇ ਕੰਮ ਹੋਏ ਬਾਰਾਂ ਦਾ?
ਇੱਕ ਵਜੇ ਤੋਂ ਇੱਕ ਵਜੇ ਤੋਂ ਰਿਪੋਰਟ ਕਲੈਕਟ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਕੈਂਪ ਦਾ ਕਾਫੀ ਲੋਕਾਂ ਨੇ, ਮੈਂ ਦੇਖਿਆ ਵੀ ਘੱਟ ਤੋਂ ਘੱਟ ਅਸੀਂ ਜੇ ਪਬਲਿਕ ਡਿਗਰੀ ਵੀ ਕੀਤੀ ਹੈ ਨਾ, ਜਿਹੜੇ ਕੋਈ ਬਜ਼ੁਰਗ ਆਏ ਆ, ਕੁਝ ਸਾਡੇ ਕੋਲ ਆਏ ਆ, ਕਈਆਂ ਦੇ ਪੈਨਸ਼ਨਾਂ ਹੀ ਪੈਨਸ਼ਨਾਂ ਦੇ ਹੀ ਫਾਰਮ ਕਰਦੇ ਆ ਤੇ ਦਸ ਫਾਰਮ ਹੋ ਗਏ। ਸਾਡੇ ਧਾਰੀਵਾਲ ਦੇ ਵਿੱਚ ਕੱਚੇ ਪੱਕੇ ਦੀ ਹੈ ਹੀ। ਉਹਨਾਂ ਦੀਆਂ ਪਬਲਿਕ ਆਈ, ਉਹਨਾਂ ਦੀਆਂ ਅਹ, ਜਿਹੜੀਆਂ ਮੁਸ਼ਕਲਾਂ ਉਹ ਉਹ ਸੁਣੀਆਂ ਹੈ, ਠੀਕ ਹੈ ਨਾ? ਤੇ ਇਹਦੇ ਵਿੱਚ ਕੈਂਪ ਦੇ ਵਿੱਚ ਕਾਫੀ ਸਹੂਲਤਾਂ ਵਾ, ਜਿਸ ਤਰ੍ਹਾਂ ਕਿਸੇ ਦਾ ਡੇਟ ਆਫ ਬਰਥ ਦੀ ਕੋਈ ਸਾਡੀ ਨਗਰ ਕਮੇਟੀ ਵੱਲੋਂ ਵੀ ਆਹ ਜੀ ਪੁਰਾਣਾ ਡੇਟ ਡੇਟ ਆਫ ਬਰਥ ਵਾ ਤੇ ਨਾਂ ਸਹੀ ਨਹੀਂ ਹੈਗਾ, ਉਹ ਵੀ ਅਸੀਂ ਫਾਰਮ ਲੈ ਲਏ ਇਹਨਾਂ ਤੋਂ। ਤੇ ਪੈਨਸ਼ਨਾਂ, ਬੁਢਾਪਾ ਪੈਨਸ਼ਨ, ਲੇਡੀਜ਼ ਪੈਨਸ਼ਨ, ਕਈ ਲੋਕਾਂ ਨੂੰ ਪਤਾ ਹੀ ਨਹੀਂ ਸੀ ਵੀ ਇਹੀ ਹੈ ਸੱਠ ਸਾਲ ਦੀ ਲੇਡੀਜ਼ ਨੂੰ ਪੈਨਸ਼ਨ ਲੱਗ ਜਾਂਦੀ ਹੈ। ਉਹ ਵੀ ਪੈਂਹਠ ਸਾਲ ਸਮਝਦੇ ਹਨ। ਮੇਰੇ ਕੋਲ ਦੋ ਲੇਡੀਜ਼ ਇੱਥੇ, ਉਹਨਾਂ ਦੀ ਸੱਠ ਸਾਲ ਦੀ ਉਮਰ ਸੀ, ਬੜੀ ਖੁਸ਼ ਹੋਈ ਵੀ ਜਦੋਂ ਅਸੀਂ ਉਹਨਾਂ ਦਾ ਸਾਰੇ ਡਾਕੂਮੈਂਟ ਭਰ ਕੇ ਤੇ ਦਿੱਤੇ ਆ, ਪੈਨਸ਼ਨ ਉਹਨਾਂ ਦੀ ਜਲਦ ਤੋਂ ਜਲਦ ਲੱਗ ਗਈ, ਉਹ ਵੀ ਫਾਰਮ ਦੇ ਦਿੱਤੇ ਸੀ ਭਰ ਕੇ। ਹੋਰ ਕਾਫੀ ਸਹੂਲਤਾਂ ਬਾਰੇ ਜਾਣਕਾਰੀ ਲੋਕਾਂ ਨੂੰ ਮਿਲੀ ਹੈ। ਅਸੀਂ ਅੱਜ ਵੀ ਕੈਂਪ ਸਾਡਾ ਸਵੇਰੇ ਦਸ ਵਜੇ ਤੋਂ ਲੈ ਕੇ, ਕਿਉਂਕਿ ਇਹ ਪਹਿਲੇ ਦਿਨ ਨਾਲ ਸਟਾਰਟ ਕੀਤਾ, ਥੋੜੀ ਪਬਲਿਕ ਘੱਟ ਆ, ਹੁਣ ਆਉਣੀ ਸ਼ੁਰੂ ਹੋ ਗਈ, ਤੁਸੀਂ ਵੇਖ ਸਕਦੇ ਜੇ। ਤੇ ਕੱਲ ਵੀ ਕੈਂਪ ਇੱਥੇ ਹੀ ਲੱਗੇਗਾ। ਕੱਲ ਵੀ ਗਾਂਧੀ ਗਰਾਊਂਡ ਧਾਰੀਵਾਲ ਦੇ ਵਿੱਚ ਹੀ ਇਹੋ ਹੀ ਜਿਹੜੀਆਂ ਵਾ ਸਾਰੀ ਸਹੂਲਤਾਂ ਵਾ, ਸਾਰੇ ਡਿਪਾਰਟਮੈਂਟ ਆਏ ਨੇ ਸਾਡੇ ਕੋਲ। ਖੁਰਾਕ ਵਾਲਾ ਡਿਪਾਰਟਮੈਂਟ ਵੀ ਆਇਆ, ਹੈਲਥ ਡਿਪਾਰਟਮੈਂਟ ਦੇ ਵੀ ਆਏ ਆ, ਸਾਡੇ ਨਗਰ ਕਮੇਟੀ ਦੇ ਆਏ ਆ, ਤੇ ਆਂਗਣਵਾੜੀ ਵਰਕਰ ਆਏ ਨੇ, ਤਹਿਸੀਲਦਾਰ ਆਇਆ ਸਾਹਿਬ ਆਏ ਨੇ, ਤਹਿਸੀਲਦਾਰ ਸਾਹਿਬ ਦੇ ਬੰਦੇ ਬੈਠੇ, ਐਸਡੀਐਮ ਸਾਹਿਬ ਵੀ ਹੁੰਦੇ, ਈਓ ਮੈਡਮ ਸਾਡੇ ਕੋਲ ਇੱਥੇ ਬੈਠੇ ਨੇ। ਤੇ ਕਾਫੀ ਹਾਲ ਚੁੱਕਿਆ। ਮੈਂ ਤੇ ਬਹੁਤ ਬਹੁਤ ਜਗਰੂਪ ਸਿੰਘ ਸੇਖਵਾਂ ਜੀ ਦਾ ਤੇ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹ ਜਿਹੜੇ ਕੈਂਪ ਲਾਏ ਆ, ਕਾਫੀ ਲੋਕ ਜਿਹੜੇ ਚੱਲ ਫਿਰ ਨਹੀਂ ਸਕਦੇ, ਉਹਨਾਂ ਦੇ ਘਰ ਜਾ ਕੇ ਕੈਂਪ ਲੱਗਾ, ਉਹਨਾਂ ਦੇ ਬਹੁਤ ਹੀ ਵਧੀਆ ਕੰਮ।
ਕਸਟਮਰ ਆ ਰਹੇ ਨੇ ਜਿਨ੍ਹਾਂ ਦੇ ਬਹੁਤ ਗਲਤੀਆਂ ਨੇ ਸਰਟੀਫਿਕੇਟਾਂ ਦੇ ਵਿੱਚ, ਜਾਂ ਕਿਸੇ ਨੇ ਕੋਈ ਸਹੀ ਕਰਵਾਉਣਾ ਜਾਂ ਜਨਮ ਸਰਟੀਫਿਕੇਟ ਕਿਸੇ ਨੇ ਆਨਲਾਈਨ ਕਰਵਾਉਣਾ ਹੋਏ, ਉਸ ਉਸ ਦੇ ਆਧਾਰ ਤੇ ਅਸੀਂ ਕਰ ਰਹੇ ਹਾਂ। ਫਾਰਮ ਭਰ ਕੇ ਉਹਨਾਂ ਦੇ ਅਪਲਾਈ ਕਰਦੇ ਪਏ, ਨਾਲੋਂ ਨਾਲ ਹੀ ਸਰਟੀਫਿਕੇਟ ਉਹਨਾਂ ਨੂੰ ਦੇ ਰਹੇ ਹਾਂ ਐਟ ਏ ਟਾਈਮ। ਜਿੱਥੇ ਕਿ ਟਾਈਮ ਲੱਗਦਾ ਸੀ ਹਫ਼ਤੇ ਦੋ ਹਫ਼ਤੇ ਦਾ, ਉਹ ਉਹਨਾਂ ਨੂੰ ਕੋਈ ਟਾਈਮ ਨਹੀਂ ਲੱਗਦਾ ਪਿਆ। ਉਸੇ ਟਾਈਮ ਨਾਲ ਹੀ ਅਪਲਾਈ ਕਰਕੇ ਸਰਟੀਫਿਕੇਟ ਉਹਨਾਂ ਨੂੰ ਹੈਂਡ ਟੂ ਹੈਂਡ ਦੇ ਰਹੇ।
ਹੁਣ ਤੱਕ ਕਿੰਨੇ ਕੁ ਸਰਟੀਫਿਕੇਟ ਦਿੱਤੇ?
ਤਿੰਨ ਸਰਟੀਫਿਕੇਟ ਦੇ ਚੁੱਕੇ ਹਾਂ ਜੀ।
ਤੁਸੀਂ ਦੱਸੋ ਕਿਹੜੀ ਉਹਨਾਂ ਨੇ ਕੋਈ ਹਾਲਤ ਆ ਸਾਡੀ ਉੱਥੇ, ਮਤਲਬ ਕੋਈ ਤੇ ਤੁਸੀਂ ਆਪਣੀ ਉੱਥੇ ਤੇ ਪਾਈਪ ਉੱਥੇ ਪਏ ਆ, ਉਹਨੂੰ ਪਵਾ ਦਿਓ ਜੇਸੀਬੀ ਜਾ ਕੇ ਤੇ ਪਾਈਪ ਪਵਾ ਦਿਓ ਤੁਸੀਂ।
ਇਹ ਲੋਕ ਜਿਹੜੇ ਆ ਬਜ਼ੁਰਗ ਸੀ, ਉਹ ਇੱਥੇ ਮਤਲਬ ਪਾਸੇ ਬੰਦੇ ਆਏ ਆ, ਹੋਰ ਵੀ ਸਰਟੀਫਿਕੇਟ ਵਾਲੇ ਆਏ ਆ, ਐਸਸੀ
ਉਹਨਾਂ ਵੱਲ ਵੇਖ ਕੇ ਬਾਕੀ ਲੱਗੀ ਆ, ਲੱਗੀ ਆ।
ਬੰਦੇ ਨਾਲ ਲੱਗਣਗੇ ਫੇਰ ਜੀ।
ਪੈਨਸ਼ਨ ਵਾਲੇ ਆਏ ਆ।
ਉਦੋਂ ਅਸੀਂ ਬੜੀ ਲੱਗੀ ਆ।
ਇਸ ਆਵਾਜ਼ ਹੋਰ ਕੋਈ ਨਹੀਂ ਆ ਰਿਹਾ, ਹੋਰ ਵੇਖੋ ਆ ਰਹੇ ਲੋਕ।
ਅਸੀਂ ਉਦੋਂ ਰੋਲੀ ਪਈ ਕਹਿੰਦੇ ਦੋਵਾਂ ਤਿੰਨਾਂ ਦੇ ਹੋ ਗਏ।
ਤੇ ਹੁਣ ਤੱਕ ਕਿੰਨੇ ਕੁ ਹੋ ਗਏ ਜੀ?
ਮੈਡਮ ਜੀ, ਮੈਂ ਤੋਂ ਪਹਿਲਾਂ ਮੈਂ ਤੁਹਾਡਾ
ਇੱਕ ਵੱਜ ਗਿਆ ਹੁਣ।
ਹੁਣ ਤੱਕ ਮਤਲਬ ਤੇਰਾਂ ਕੁ ਲੋਕ ਜਿਹੜੇ ਆਏ ਆ।
ਦਾ ਪਾਣੀ ਬੰਦ ਕਰ ਦੇਣਾ ਤੇ ਉੱਥੋਂ ਜੇ ਨਾ ਨਿਕਲਿਆ ਤਾਂ ਮਤਲਬ ਤੁਹਾਡਾ ਪਾਣੀ ਮੰਡੀ ਵਾਲਿਆਂ ਦਾ ਉੱਥੇ ਰਹੇਗਾ।
ਠੀਕ ਹੈ ਜੀ,
ਬੁਢਾਪਾ ਪੈਨਸ਼ਨ ਭਰ ਰਹੇ ਆ। ਇਹਦੇ ਵਿੱਚ ਵਿਧਵਾ ਪੈਨਸ਼ਨ ਵੀ ਆ ਤੇ ਆਸ਼ਰਿਤ ਬੱਚਿਆਂ ਦੀ ਆ, ਹੈਂਡੀਕੈਪਡ ਬੱਚਿਆਂ ਦੀ ਵੀ ਆ। ਅਸੀਂ ਹੁਣ ਤੱਕ ਦੇ ਪੰਜ ਫਾਰਮ ਭਰ ਚੁੱਕੇ ਹਾਂ ਬੁਢਾਪਾ ਪੈਨਸ਼ਨ ਦੇ।
ਠੀਕ ਹੈ ਜੀ। ਤੇ ਕੀ ਫਾਰਮੈਲਿਟੀ ਜੀ ਬੁਢਾਪਾ ਪੈਨਸ਼ਨ ਦੇ ਫਾਰਮਾਂ ਦੀ, ਕੀ ਕੀ ਫਾਰਮੈਲਿਟੀ ਹੁੰਦੀ ਹੈ?
ਇਹਦੇ ਨਾਲ ਆਧਾਰ ਕਾਰਡ ਚਾਹੀਦਾ ਸਾਨੂੰ, ਵੋਟਰ ਕਾਰਡ ਤੇ ਬੈਂਕ ਦੀ ਡਿਟੇਲ। ਤੇ ਇਹਦੇ ਵਿੱਚ ਮੇਨ ਜਿਹੜਾ ਆ ਕਿ ਉਹਦੀ ਏਜ ਜਿਹੜੀ ਆ, ਜਿਹੜੀ ਲੇਡੀਜ਼ ਆ ਉਹਦੀ ਇਕਵੰਜਾ ਸਾਲ ਹੋਣੀ ਚਾਹੀਦੀ ਆ ਤੇ ਜਿਹੜੇ ਜੈਂਟਸ ਉਹਦੀ ਪੈਂਹਠ ਸਾਲ ਹੋਣੀ ਚਾਹੀਦੀ ਹੈ। ਤੇ ਆਧਾਰ ਕਾਰਡ ਨਾਲ ਵੋਟਰ ਕਾਰਡ ਦੀ ਏਜ ਜਿਹੜੀ ਉਹ ਮੈਚ ਹੋਣੀ ਚਾਹੀਦੀ ਹੈ। ਇਹ ਨਾ ਹੋਏ ਆਧਾਰ ਕਾਰਡ ਤੇ ਕੁਛ ਹੋਏ ਤੇ ਵੋਟਰ ਕਾਰਡ ਤੇ ਕੁਛ ਹੋਏ, ਕਿਉਂਕਿ ਸਾਨੂੰ ਇਹ ਵੀ ਪ੍ਰੋਬਲਮ ਆ ਰਹੀ ਹੈ, ਕਿਉਂਕਿ ਕਈਆਂ ਦੀ ਜਿਹੜੀ ਵੋਟਰ ਕਾਰਡ ਤੇ ਜਿਹੜੀ ਏਜ ਹੈ ਉਹ ਘੱਟ ਹੈ ਤੇ ਆਧਾਰ ਕਾਰਡ ਤੇ ਜ਼ਿਆਦਾ ਹੈ। ਇਸ ਕਰਕੇ ਉਹਨਾਂ ਦੀ ਪੈਨਸ਼ਨ ਨਹੀਂ ਲੱਗਦੀ।
ਫਾਰਮ ਭਰਨ ਤੋਂ ਬਾਅਦ ਕਿੰਨਾ ਚਿਰ ਬਾਅਦ ਪੈਨਸ਼ਨ ਲੱਗ ਜਾਂਦੀ?
ਫਾਰਮ ਹਾਂ, ਦੋ ਤਿੰਨ ਮਹੀਨੇ ਬਾਅਦ ਲੱਗ ਜਾਂਦੀ।